ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਦਰ ਡਾਟਰ ਦੇ ਸੇਮ Suits. ਸੋ ਇਹਦੇ ਵਿੱਚ ਜਿਹੜਾ ਮਦਰ ਦਾ ਸੂਟ ਹੈ ਜੀ, ਉਹ ਅਸੀਂ ਸਾਰਾ ਐਮਬ੍ਰੋਇਡਰੀ ਕਰਕੇ ਬਣਾਇਆ। ਜਿਹੜਾ ਬੱਚੇ ਦਾ ਸੂਟ ਹੈਗਾ, ਉਹਦੇ ਵਿੱਚ ਆਪਾਂ ਜ਼ਿਆਦਾ ਡਿਜ਼ਾਈਨ ਲੇਸਿਸ ਦਾ ਰੱਖਿਆ, ਕਿਉਂਕਿ ਬੱਚਿਆਂ ਲਈ ਸਾਰੇ ਚਾਹੁੰਦੇ ਨੇ ਕਿ ਬਜਟ ਫਰੈਂਡਲੀ ਸੂਟ ਹੋਵੇ, ਕਿ ਐਮਬ੍ਰੋਇਡਰੀ, ਕਿਉਂਕਿ ਬੱਚੇ ਦੇ ਇੱਕ ਵਾਰ ਸੂਟ ਪਾਉਣਾ। ਸੋ ਇਸ ਕਰਕੇ ਇਹ ਵੀ ਮੇਰੀ ਭੈਣ ਦੀ ਡਿਮਾਂਡ ਤੇ ਅਸੀਂ ਜਿਹੜਾ ਇਹਨੂੰ ਹੈਗਾ ਘੱਟ ਬਜਟ ਦੇ ਵਿੱਚ ਬਣਾਇਆ। ਸੋ ਮਦਰ ਦਾ ਸੂਟ ਥੋੜਾ ਐਕਸਪੈਂਸਿਵ ਹੈ। ਤਾਂ ਇਹਦੇ ਵਿੱਚ ਆ ਜਾਏਗਾ ਜੀ, ਇਦਾਂ ਅਸੀਂ ਇਹਨੂੰ ਡਿਜ਼ਾਈਨ ਕੀਤਾ, ਗਲਾ, ਘੇਰਾ ਤੇ ਸਲੀਵਸ। ਤਾਂ ਤੁਸੀਂ ਇਹਦੀ ਕਲੋਜ਼ ਅਪ ਐਮਬ੍ਰੋਇਡਰੀ ਦੇਖ ਸਕਦੇ ਹੋ। ਸੋ ਇਹਦੇ ਵਿੱਚ ਅਸੀਂ ਬੀਡਸ ਕਰਦਾਨਾ ਯੂਜ਼ ਕੀਤਾ। ਜਿਹੜਾ ਗਰਾਰਾ ਹੈਗਾ ਜੀ, ਉਹਨੂੰ ਆਪਾਂ ਰੱਖਿਆ ਇਦਾਂ ਕਰੇਪ ਡਾਟਸ ਦੇ ਵਿੱਚ। ਸੋ ਇਹ ਡਾਈਏਬਲ ਫੈਬਰਿਕ ਆਪਣੇ ਕੋਲ, ਤੁਸੀਂ ਡਾਈ ਕਰਕੇ ਕੋਈ ਵੀ ਰੰਗ ਬਣਵਾ ਸਕਦੇ ਹੋ। ਤਾਂ ਇਹਦੇ ਵਿੱਚ ਆਪਾਂ ਇਹਨੂੰ ਫੁੱਲ ਹੈਵੀ ਬਣਾਇਆ ਤੇ ਜਿਹੜਾ ਦੁਪੱਟਾ ਹੈਗਾ ਜੀ, ਇਹਦੇ ਤੇ ਆਪਾਂ ਯੂਜ਼ ਕੀਤਾ ਵਿਸਕੋਸ ਔਰਗੈਂਜ਼ਾ ਸਟਫ, ਕਿਉਂਕਿ ਇਹ ਸਟਫ ਥੋੜਾ ਜ਼ਿਆਦਾ ਸੌਫਟ ਤੇ ਕੰਫਰਟੇਬਲ ਹੁੰਦਾ। ਤਾਂ ਇਹਦੇ ਵਿੱਚ ਜਿਹੜਾ ਆਪਾਂ ਕੰਟਰਾਸਟ ਪੱਟੀ ਯੂਜ਼ ਕੀਤੀ ਆ, ਉਹ ਕੀਤੀ ਆ ਆਪਾਂ ਮਜ਼ੰਟਾ ਰੰਗ ਦੀ। ਸੋ ਦੁਪੱਟੇ ਦੇ ਨੀਚੇ ਤੇ ਆਪਾਂ ਸ਼ਰਟ ਤੇ ਵੀ ਫਿਨਿਸ਼ਿੰਗ ਦੇ ਲਈ ਆਪਾਂ ਕੰਟਰਾਸਟ ਕਲਰ ਹੀ ਯੂਜ਼ ਕੀਤਾ। ਐਦਾਂ ਆਪਾਂ ਸਲਿਟਸ ਤੇ ਤੇ ਬਾਜੂ ਤੇ ਯੂਜ਼ ਕੀਤਾ। ਸੋ ਐਦਾਂ ਸਾਰੇ ਦੁਪੱਟੇ ਨੂੰ ਆਪਾਂ ਲੇਸਿਸ ਦੇ ਨਾਲ ਹੀ ਫਿਨਿਸ਼ ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਇਹਦੀ ਪੂਰੀ ਜਿਹੜੀ ਲੁੱਕ ਹੈਗੀ ਆ। ਸੋ ਬਹੁਤ ਸੋਹਣਾ ਜਿਹੜਾ ਸੂਟ ਹੈਗਾ ਲੱਗ ਰਿਹਾ। ਸੋ ਉਦਾਂ ਹੀ ਆਪਾਂ ਬੱਚੇ ਦੀ ਜਿਹੜੀ ਲੁੱਕ ਹੈਗੀ ਆ, ਉਹ ਆਪਾਂ ਸੇਮ ਲੁੱਕ ਦਿੱਤੀ ਆ। ਸ਼ਰਟ ਦਾ ਸਟਫ ਵੀ ਸੇਮ ਯੂਜ਼ ਕੀਤਾ। ਸੋ ਇਹਦੇ ਵਿੱਚ ਇਹ ਸਾਰੀਆਂ ਆਪਾਂ ਲੇਸਿਸ ਯੂਜ਼ ਕੀਤੀਆਂ ਨੇ। ਸੋ ਇਹ ਹੈਗਾ ਜੀ ਪੰਜ ਈਅਰ ਦੇ ਬੱਚੇ ਲਈ। ਤਾਂ ਇਦਾਂ ਗਰਾਰੇ ਦੇ ਨੀਚੇ ਵੀ ਆਪਾਂ ਸੇਮ ਡਾਟਸ ਵਾਲਾ ਫੈਬਰਿਕ ਯੂਜ਼ ਕੀਤਾ। ਸੋ ਨੀਚੇ ਵੀ ਆਪਾਂ ਲੇਸ ਦਿੱਤੀ ਹੋਈ ਹੈ। ਇਸ ਬੱਚੇ ਦੇ ਦੁਪੱਟੇ ਤੇ ਆਪਾਂ ਯੂਜ਼ ਕੀਤੀ ਹੈ ਜੀ ਨੈਟ, ਤਾਂ ਜੋ ਬੱਚੇ ਨੂੰ ਥੋੜਾ ਜ਼ਿਆਦਾ ਕੰਫਰਟੇਬਲ ਰਵੇ, ਤੇ ਥੋੜਾ ਹੈਵੀਨੈਸ ਦੇਣ ਲਈ ਆਪਾਂ ਨੈਟ ਜਿਹੜੀ ਐਮਬ੍ਰੋਇਡਰੀ ਵਾਲੀ ਆਂਦੀ ਹੈ ਡਾਇਬਲ, ਸੋ ਉਹ ਸਟਫ ਯੂਜ਼ ਕੀਤਾ ਤੇ ਉਦਾਂ ਹੀ ਆਪਾਂ ਇਹਦੇ ਤੇ ਫਿਨਿਸ਼ਿੰਗ ਪੱਟੀ ਯੂਜ਼ ਕੀਤੀ ਹੈ।